ਅੱਜ ਇੱਥੇ ਅਸੀਂ ਇੱਕ ਸਿਕਿਉਰਿਟੀ ਰਿਵਿਊ ਕਰ ਰਹੇ ਹਾਂ ਜਿਹੜੇ ਵੀ ਨੋਮੀਨੇਸ਼ਨ ਸੈਂਟਰਸ ਹਨ ਜੋ ਬਲਾਕ ਕਲਾਨੌਰ ਹੈ ਉਹਦੇ ਉਹਦੇ ਅਧੀਨ ਪੈਂਦੇ ਜਿਹੜੇ ਵੀ ਨੋਮੀਨੇਸ਼ਨ ਸੈਂਟਰਸ ਹਨ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਜੋ ਇੱਥੇ ਦੇ ਲੋਕਲ ਅਫਸਰ ਹਨ ਤੇ ਜਿਹੜੇ ਬੀਡੀ ਪੀਓਜ਼ ਇੱਥੇ ਮੌਜੂਦ ਹਨ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਜੋ ਵੀ ਸਿਕਿਉਰਿਟੀ ਮੈਜਰਸ ਲੈਣੇ ਹਨ ਉਹਨਾਂ ਦੀ ਸਮੀਖਿਆ ਕਰਕੇ ਪੂਰੀ ਤਿਆਰੀ ਕੀਤੀ ਜਾਏਗੀ ਪਰ ਡਰ ਦੀ ਕੋਈ ਗੱਲ ਨਹੀਂ ਹੈ ਬਸ ਮੈਸੇਜ ਇਹੀ ਹੈ ਕਿ ਇੱਕ ਤੋਂ ਵੈਪਨ ਜਿਹੜਾ ਹੈ ਉਹ ਬਿਲਕੁਲ ਅਲਾਉਡ ਨਹੀਂ ਹੈ ਉਹਦੇ ਤੇ ਪਾਬੰਦੀ ਹੈ ਤੋ ਇੱਥੇ ਕੋਈ ਵੀ ਅਗਰ ਹਥਿਆਰ ਲੈ ਕੇ ਆਂਦਾ ਤਾਂ ਉਹ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਵੀ ਪਰਸਨਸ ਅਲਾਉਡ ਹੈ ਜੋ ਨਾਮਿਨੇਸ਼ਨ ਆਪ ਭਰਨਗੇ ਜੋ ਉਹਨਾਂ ਦੇ ਵਿਟਨੈਸਰਸ ਹੈਗੇ ਸਿਰਫ ਉਹੀ ਜੋ ਅਧਿਕਰਤ ਬੰਦੇ ਹੈਗੇ ਉਹੀ ਅੰਦਰ ਆ ਸਕਦੇ ਆ ਬਾਕੀ ਸਾਰੇ ਜੋ ਉਹਨਾਂ ਨੂੰ ਅਲਾਉਡ ਨਹੀਂ ਹੈ ਤੋ ਬਾਹਰ ਹੀ ਨਾਕਾ ਲਗਾ ਕੇ ਉੱਥੇ 200 ਮੀਟਰ ਤੇ ਜਿਹੜੇ ਨਾਕੇ ਲਗਾਏ ਜਾਣਗੇ ਜਿੱਥੋਂ ਸਿਰਫ ਜੋ ਪਰਮਿਟਡ ਹੈ ਬੰਦੇ ਜੋ ਆਪਣਾ ਨਾਮਿਨੇਸ਼ਨ ਪੇਪਰ ਭਰਨਾ ਚਾਹੁੰਦੇ ਆ ਸਿਰਫ ਉਹਨਾਂ ਨੂੰ ਹੀ ਅਲਾਉਡ ਹੈ ਤੋ ਐਕਸਟਰਾ ਬੰਦੇ ਆ ਆਪਣੇ ਨਾਲ ਗੱਡੀਆਂ ਲਾਨਦੀ ਕੋਈ ਲੋੜ ਨਹੀਂ ਆ ਸ਼ਾਂਤੀਪੂਰਵਕ ਆਪਣਾ ਜਿਹੜਾ ਨਾਮੀਨੇਸ਼ਨ ਦਾ ਪ੍ਰੋਸੈਸ ਕੰਪਲੀਟ ਕਰਨ ਇਹ ਹੀ ਸਾਡੀ ਅਪੀਲ ਹੈ ਅੱਜ ਇੱਥੇ ਅਸੀਂ ਇੱਕ ਸਿਕਿਉਰਿਟੀ ਰਿਵਿਊ ਕਰ ਰਹੇ ਹਾਂ ਜਿਹੜੇ ਵੀ ਨਾਮੀਨੇਸ਼ਨ ਸੈਂਟਰਸ ਹਨ ਜੋ ਬਲੌਕ ਕਲਾਨਾ ਹੋ ਰਹੇ ਉਹਦੇ ਉਹਦੇ ਅਧੀਨ ਪੈਂਦੇ ਜਿਹੜੇ ਵੀ ਨਾਮੀਨੇਸ਼ਨ ਸੈਂਟਰਸ ਹਨ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਜੋ ਇੱਥੇ ਦੇ ਲੋਕਲ ਅਫਸਰ ਹਨ ਤੇ ਜਿਹੜੇ ਬੀਡੀ ਪੀਓਜ਼ ਇੱਥੇ ਮੌਜੂਦ ਹਨ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਜੋ ਵੀ ਸਿਕਿਉਰਿਟੀ ਮੈਜਰਸ ਲੈਣੇ ਹਨ ਉਹਨਾਂ ਦੀ ਸਮੀਖਿਆ ਕਰਕੇ ਪੂਰੀ ਤਿਆਰੀ ਕੀਤੀ ਜਾਏਗੀ ਕੋ ਡਰ ਦੀ ਕੋਈ ਗੱਲ ਨਹੀਂ ਹੈ ਬਸ ਮੈਸੇਜ ਇਹੀ ਹੈ ਕਿ ਇੱਕ ਤੋਂ ਵੈਪਨ ਜਿਹੜਾ ਹੈ ਉਹ ਬਿਲਕੁਲ ਅਲਾਉਡ ਨਹੀਂ ਹੈ ਉਹਦੇ ਤੇ پابੰਦੀ ਹੈ ਤੋਂ ਇੱਥੇ ਕੋਈ ਵੀ ਅਗਰ ਹਥਿਆਰ ਲੈ ਕੇ ਆਂਦਾ ਤਾਂ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਵੀ ਪਰਸਨਸ ਅਲਾਉਡ ਹੈ ਜੋ ਨਾਮੀਨੇਸ਼ਨ ਆਪ ਭਰਨਗੇ ਜੋ ਉਹਨਾਂ ਦੇ ਵਿਟਨੈਸਰਸ ਹੈਗੇ ਸਿਰਫ ਉਹੀ ਜੋ ਅਧਿਕਰਤ ਬੰਦੇ ਹੈਗੇ ਉਹੀ ਅੰਦਰ ਆ ਸਕਦੇ ਆ ਬਾਕੀ ਸਾਰੇ ਜੋ ਉਹਨਾਂ ਨੂੰ ਅਲਾਉਡ ਨਹੀਂ ਹੈ ਤੋਂ ਬਾਹਰ ਹੀ ਨਾਕਾ ਲਗਾ ਕੇ ਉੱਥੇ 200 ਮੀਟਰ ਤੇ ਜਿਹੜੇ ਨਾਕੇ ਲਗਾਏ ਜਾਣਗੇ ਜਿੱਤੋਂ ਸਿਰਫ ਜੋ ਪਰਮਿਟਡ ਹੈ ਬੰਦੇ ਜੋ ਆਪਣਾ ਨਾਮੀਨੇਸ਼ਨ ਪੇਪਰ ਭਰਨਾ ਚਾਹੁੰਦੇ ਆ ਸਿਰਫ ਉਹਨਾਂ ਨੂੰ ਹੀ ਅਲਾਉਡ ਹੈ ਤੋਂ ਐਕਸਟਰਾ ਬੰਦੇ ਆ ਆਪਣੇ ਨਾਲ ਗੱਡੀਆਂ ਲਾਣ ਦੀ ਕੋਈ ਲੋੜ ਨਹੀਂ ਹੈ ਸ਼ਾਂਤੀਪੂਰਵਕ ਆਪਣਾ ਜਿਹੜਾ ਨਾਮੀਨੇਸ਼ਨ ਦਾ ਪ੍ਰੋਸੈਸ ਕੰਪਲੀਟ ਕਰਨ ਇਹ ਹੀ ਸਾਡੀ ਅਪੀਲ ਹੈ